ਇੱਕ ਪਾਸੇ ਜਿੱਥੇ ਕਿਸਾਨ ਕਣਕ ਅਤੇ ਝੋਨੇ ਦੀ ਬਿਜਾਈ ਦੇ ਵਿੱਚ ਆਪਣੇ ਆਪ ਨੂੰ ਉਲਝਾ ਕੇ ਬੈਠੇ ਹਨ ਅਤੇ ਦੂਜੇ ਪਾਸੇ ਕੁਝ ਅਗਾਂਹਵਧੂ ਉਪਰਾਲੇ ਦੇ ਨਾਲ ਵੱਖ-ਵੱਖ ਖੇਤੀਆਂ ਬਣਾ ਰਹੇ ਹਨ। ਇਸ ਦੇ ਨਾਲ ਹੀ ਇੱਕ ਕਿਸਾਨ ਪਤੀ ਪਤਨੀ ਵੱਲੋਂ ਸਟੋਬਰੀ ਦੀ ਖੇਤੀ ਸ਼ੁਰੂ ਕੀਤੀ ਹੋਈ ਹੈ। ਫਰੀਦਕੋਟ ਜ਼ਿਲ੍ਹੇ ਦੇ ਹਲਕਾ ਸਾਦਿਕ ਦੇ ਪਿੰਡ ਮਾਨੀ ਸਿੰਘ ਵਾਲਾ ਦੇ ਕਿਸਾਨ ਜੋੜੇ ਵੱਲੋਂ ਇਹ ਕੀਤੀ ਜਾ ਰਹੀ ਹੈ। ਉਪਰਾਲਾ ਮੁਕਤਸਰ ਰੋਡ ਤੇ 1.5 ਏਕੜ ਦੇ ਇੱਕ ਟਨ ਦੇ ਵਿੱਚ ਕੁਲਵਿੰਦਰ ਕੌਰ ਅਤੇ ਉਸਦੇ ਪਤੀ ਪ੍ਰਦੀਪ ਸਿੰਘ ਦਾ ਹੈ, ਜਿੱਥੇ ਉਹ ਆਪਣੇ ਪਿਛਲੇ 3 ਕੁ ਸਾਲਾਂ ਤੋਂ ਸਟੋਬਰੀ ਦੀ ਖੇਤੀ ਕਰ ਰਹੇ ਹਨ। ਉਹਨਾਂ ਦੱਸਿਆ ਕਿ ਇਹ ਵੀ ਕਣਕ ਅਤੇ ਝੋਨੇ ਦੀ ਖੇਤੀ ਕਰਦੇ ਸਨ, ਪਰ ਉਹਨਾਂ ਵੱਲੋਂ ਇੱਕ ਵੱਖਰਾ ਹੀ ਕਰਨ ਦੀ ਇੱਛਾ ਜਾਗੀ। ਉਹਨਾਂ ਵੱਲੋਂ ਸਟੋਬਰੀ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਉਹਨਾਂ ਵੱਲੋਂ YouTube ਤੇ ਇਸ ਬਾਰੇ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਿਆ ਗਿਆ ਅਤੇ ਮਗਰੋਂ ਸਟੋਬਰੀ ਦੀ ਖੇਤੀ ਕਰਨ ਵਾਲਿਆਂ ਕੋਲ ਜਾ ਕੇ ਇਸ ਦੀ ਬਿਜਾਈ ਦਾ ਢੰਗ ਸਿੱਖਿਆ ਗਿਆ।
ਮੇਰਾ ਨਾਮ ਕੁਲਵਿੰਦਰ ਕੌਰ ਹੈ। ਅਸੀਂ ਸਾਦਿਕ ਲਾਗੇ ਪਿੰਡ ਮਾਨੀ ਸਿੰਘ ਵਾਲੇ ਰਹਿੰਦੇ ਹਾਂ ਜੀ। ਸਟ੍ਰਾਬੇਰੀ ਦੀ ਖੇਤੀ ਕਰਦੇ ਹਾਂ। ਸਟ੍ਰਾਬੇਰੀ ਦੀ ਖੇਤੀ ਅਸੀਂ 3 ਸਾਲ ਤੋਂ ਕਰ ਰਹੇ ਹਾਂ। ਸਰਦਾਰ ਜੀ ਮੇਰੇ ਖੇਤੀ ਦੀ ਕਣਕ ਝੋਨੇ ਦੀ ਖੇਤੀ ਕਰਦੇ ਸੀ। ਮੈਂ ਉਹਨਾਂ ਨੂੰ ਰਾਏ ਕੀਤੀ, ਉਹਨਾਂ ਨਾਲ ਵੀ ਪੁੱਛਿਆ, ਸਰਦਾਰ ਜੀ ਆਪਾਂ ਥੋੜ੍ਹਾ ਜਿਹਾ ਕੁਛ ਹਟ ਕੇ ਕਰੀਏ, ਸਬਜ਼ੀਆਂ ਲਾਈਏ, ਫਲ ਵਗੈਰਾ ਲਾਈਏ, ਮਤਲਬ ਫੁੱਲਾਂ ਦੀ ਖੇਤੀ ਕਰੀਏ। ਫਿਰ ਅਸੀਂ ਥੋੜ੍ਹਾ ਜਿਹਾ ਸਟ੍ਰਾਬੇਰੀ YouTube 'ਤੇ ਸਰਚ ਮਾਰੀ, ਸਟ੍ਰਾਬੇਰੀ ਦੀ ਖੇਤੀ ਤੋਂ ਪ੍ਰਭਾਵਿਤ ਹੋਏ। ਫਿਰ ਮੈਂ ਉਹਨਾਂ ਨੂੰ ਕਿਹਾ, ਸਰਦਾਰ ਜੀ ਆਪਾਂ ਸਟ੍ਰਾਬੇਰੀ ਦੀ ਖੇਤੀ ਕਰੀਏ, ਮੈਂ ਤੁਹਾਡੇ ਨਾਲ ਤੁਹਾਡਾ ਪੂਰਾ ਸਾਥ ਦੇਵਾਂਗੀ।
ਕਿਤੇ ਜਾ ਕੇ ਵੀ ਆਉਂਦੇ ਸੀਗੇ ਦੇਖਣ?
ਹਾਂਜੀ, YouTube 'ਤੇ ਜਦੋਂ ਸਰਚ ਮਾਰਦੇ ਅਸੀਂ ਦੇਖਦੇ, ਸਾਨੂੰ ਵਧੀਆ ਲੱਗਦਾ। ਅਤੇ ਫਿਰ ਇਹਨਾਂ ਨੇ ਸਰਦਾਰ ਜੀ ਨੇ ਇੱਕ ਦੋ ਥਾਈਂ ਮੈਂ ਉਹਨਾਂ ਨੂੰ ਵੀ ਰਾਏ ਕਰਕੇ ਉਹਨਾਂ ਨੂੰ ਕਿਹਾ ਤੁਸੀਂ ਦੇਖ ਕੇ ਆਓ ਜੀ। ਫਿਰ ਉਹ ਦੇਖ ਕੇ ਆਏ, ਫਿਰ ਉਹਨਾਂ ਨੇ ਸਾਡੇ ਨਾਲ ਆ ਕੇ ਰਾਏ ਕੀਤੀ। ਉਹ ਕਹਿੰਦੇ ਵੀ ਨਹੀਂ ਵਧੀਆ ਕੰਮ ਹੈਗਾ ਜੇ ਆਪਾਂ ਕਰੋਗੇ ਤਾਂ। ਫਿਰ ਅਸੀਂ ਦੋਨਾਂ ਜਾਣਿਆਂ ਨੇ ਰਾਏ ਬਣਾਈ ਵੀ ਨਹੀਂ ਅਸੀਂ ਸਟ੍ਰਾਬੇਰੀ ਦੀ ਖੇਤੀ ਕਰਨੀ ਹੈ।
ਤੁਹਾਨੂੰ ਇਸ ਖੇਤੀ ਵਾਸਤੇ ਕਿਸੇ ਥਾਂ ਤੋਂ ਕੋਈ ਟ੍ਰੇਨਿੰਗ ਮਿਲੀ ਹੈ ਜਾਂ ਤੁਹਾਡਾ YouTube ਹੀ ਮਾਧਿਅਮ ਰਿਹਾ?
ਨਹੀਂ, ਟ੍ਰੇਨਿੰਗ ਨਹੀਂ ਵੀਰ ਜੀ ਮਿਲੀ ਸਾਨੂੰ ਕੋਈ ਵੀ ਇਸ ਚੀਜ਼ ਬਾਰੇ। ਬਾਕੀ ਗੱਲ ਹੈ ਅਸੀਂ ਸਾਡਾ ਕਿੱਤਾ ਬਾਬੇ ਨਾਨਕ ਦੀ ਕਿਰਪਾ ਨਾਲ ਖੇਤੀਬਾੜੀ ਹੈ। ਖੇਤੀਬਾੜੀ ਕਰਦੇ ਕਰਦੇ ਸਾਨੂੰ ਇੰਨਾ ਕੁ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਨੌਲੇਜ ਹੈਗੀ ਹੈ ਵੀ ਜੋ ਵੀ ਕੰਮ ਕਰਦੇ ਹਾਂ ਮਾਲਕ ਦੀ ਕਿਰਪਾ ਨਾਲ ਸਾਰਾ ਵਧੀਆ ਹੀ ਹੁੰਦਾ।
ਸ਼ੁਰੂਆਤੀ ਨਿਵੇਸ਼ ਦੇ ਵਿੱਚ ਕਿੰਨੀ ਕੁ ਰਾਸ਼ੀ ਤੁਸੀਂ ਇਹਦੇ ਵਿੱਚ ਕੀਤੀ ਸੀ? ਸਟਾਰਟਿੰਗ ਦੇ ਵਿੱਚ ਕਿੰਨੇ ਕੁ ਪੈਸੇ ਦੇ ਤੇ ਇਨਵੈਸਟ ਕੀਤੇ ਸੀ?
ਸਟਾਰਟਿੰਗ ਦੇ ਵਿੱਚ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਇਆ ਕਿਉਂਕਿ ਸਾਨੂੰ ਕੁਛ ਥੋੜ੍ਹੀ ਜਿਹੀ ਨੌਲੇਜ ਨਾ ਹੋਣ ਕਰਕੇ ਕੁਛ ਵੀ ਡਰਿਪ ਵਗੈਰਾ ਦਾ ਅਤੇ ਕੁਛ ਫਿਲਟਰ ਵਗੈਰਾ ਲਾਉਣ ਨਾਲ ਥੋੜ੍ਹਾ ਜਿਹਾ ਪਹਿਲੇ ਸਾਲ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਉਂਦਾ। ਹੌਲੀ ਹੌਲੀ ਇਸ ਚੀਜ਼ ਦੀ ਨੌਲੇਜ ਹੋਣ ਨਾਲ ਥੋੜ੍ਹਾ ਜਿਹਾ ਖਰਚਾ ਘੱਟ ਜਾਂਦਾ।
ਹੁਣ ਕਿੰਨੇ ਕੁ ਤੁਹਾਨੂੰ ਇਹਦੇ ਚ ਆਮਦਨ ਹੋ ਜਾਂਦੀ ਹੈ ਜੀ?
ਆਮਦਨ ਪਹਿਲਾਂ ਵੇਖੋ ਵੀਰ ਜੀ ਖਰਚਾ ਕਰਨਾ ਪੈਂਦਾ। ਖਰਚਾ ਕਰਦੇ ਹਾਂ ਆਪਾਂ, ਪ੍ਰੋਫਿਟ ਫੇਰ ਹੈ। ਚੰਗਾ ਖਰਚਾ ਕਰਾਂਗੇ, ਜ਼ਿਆਦਾ ਜਗ੍ਹਾ ਲਾਵਾਂਗੇ ਤਾਂ ਪ੍ਰੋਫਿਟ ਵੀ ਚੰਗਾ ਅਤੇ ਜ਼ਿਆਦਾ। ਜੇ ਥੋੜ੍ਹਾ ਜਗ੍ਹਾ ਲਾਵਾਂਗੇ ਅਤੇ ਖਰਚਾ ਘੱਟ ਕਰਾਂਗੇ ਤਾਂ ਪ੍ਰੋਫਿਟ ਬਜਟ ਵੀ ਘੱਟ ਹੀ।
ਆਈਡੀਆ ਜੀ ਕਿੰਨੇ ਕੁ ਪੈਸੇ ਮਤਲਬ ਤੁਹਾਨੂੰ ਸਾਲ ਦੇ ਵਿੱਚ ਇਹ ਫਸਲ ਦੇ ਜਾਂਦੀ ਹੈ?
ਇਹ ਵੀਰੇ ਸਮੇਂ-ਸਮੇਂ ਦੀ ਖੇਤੀ ਕਹਿ ਸਕਦੇ ਆਪਾਂ, ਜਿਵੇਂ ਕਿ ਸਟਾਰਟਿੰਗ ਦੇ ਵਿੱਚ ਅਸੀਂ ਨਵੰਬਰ ਦੇ ਵਿੱਚ ਤੜਾਈ ਸ਼ੁਰੂ ਕਰ ਦਿੰਦੇ ਹਾਂ। ਨਵੰਬਰ ਦੇ ਵਿੱਚ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੁੰਦਾ, ਦਸੰਬਰ 'ਚ ਉਸ ਤੋਂ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ, ਜਨਵਰੀ ਫਰਵਰੀ 'ਚ ਫਿਰ ਡਾਊਨ ਹੋ ਜਾਂਦਾ। ਇਸ ਤਰ੍ਹਾਂ ਵੀ ਕੁੱਲ ਮਿਲਾ ਕੇ ਵੀ ਚੰਗਾ ਮੁਨਾਫਾ ਹੋ ਜਾਂਦਾ।
ਅੱਛਾ, ਪਰਿਵਾਰ ਚ ਕੌਣ ਕੌਣ ਹੋਰ ਤੁਹਾਡੇ ਨਾਲ ਅੱਗੇ ਆਈ ਵੀ ਇਸ ਕੰਮ 'ਚ?
ਅਸੀਂ ਫੈਮਿਲੀ 'ਚ ਪੰਜ ਮੈਂਬਰ ਹਾਂ। ਇੱਕ ਸਾਡਾ ਕਾਕੂ ਹੈ, ਇੱਕ ਸਾਡੀ ਮੰਮੀ ਹੈ, ਇੱਕ ਪਾਪਾ ਜੀ ਹੈ। ਅਤੇ ਬਸ ਉਹਨਾਂ ਨੇ ਵੀ ਕਿਹਾ ਵੀ ਚਲੋ ਕਰੋ ਖੇਤੀ ਸ਼ੁਰੂ, ਇਹ ਵਧੀਆ ਕੰਮ ਹੈ।
ਸਟ੍ਰਾਬੇਰੀ ਦੀ ਖੇਤੀ ਦੀ ਪ੍ਰਕਿਰਿਆ ਤੇ ਖੇਤੀ ਚੱਕਰ ਦੇ ਵਿੱਚ ਹੋਰ ਕਿਹੜੀ ਧਿਆਨਯੋਗ ਗੱਲਾਂ ਹੁੰਦੀਆਂ ਇਹਦੇ ਵਿੱਚ?
ਦੇਖੋ ਜੀ, ਇਹਦੇ ਨਾਲ ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਾਂ ਕਣਕ ਝੋਨੇ ਨੂੰ ਇੱਕ ਵਾਰੀ ਲਾ ਤਾ, ਮੁੜ ਕੇ ਖੇਤ ਆਪਾਂ ਜੇ ਗੇੜਾ ਵੱਜ ਗਿਆ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਮਤਲਬ ਇਹਦੇ ਵਿੱਚ ਰਹਿਣਾ ਪੈਂਦਾ। ਸੁਬਾਹ ਤੋਂ 9 ਵਜੇ ਤੋਂ ਅਸੀਂ ਇਸ ਵਿੱਚ ਖੇਤੀ ਦੇ ਵਿੱਚ ਆ ਜਾਂਦੇ ਹਾਂ, ਸ਼ਾਮ ਦੇ 5 ਵਜੇ ਤੱਕ ਜਾਣਾ ਹੁੰਦਾ। ਹਰ ਬੂਟੇ ਨੂੰ ਚੈੱਕ ਕਰਨਾ ਹੁੰਦਾ ਵੀ ਪਾਣੀ ਉਹਨੂੰ ਪ੍ਰੋਪਰ ਲੱਗ ਰਿਹਾ, ਮਤਲਬ ਗਰੋਥ ਕਰ ਰਿਹਾ, ਫਲ ਚੱਕ ਰਿਹਾ, ਮਤਲਬ ਸਾਰੀ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਬੀਜ ਕਿੱਥੋਂ ਇਹਦੇ ਮਿਲਦੇ ਆ?
ਪੂਨੇ ਤੋਂ ਮਿਲਦੀ ਵੀਰ ਜੀ, ਪਨੀਰੀ ਮਿਲਦੀ, ਬੀਜ ਨਹੀਂ ਕਹਿ ਸਕਦੇ ਆਪਾਂ, ਪਨੀਰੀ ਲੈ ਕੇ ਆਉਂਦੇ।
ਤੇ ਤੁਸੀਂ ਹੋਰ ਇਸ ਬਾਰੇ ਇਹਨੂੰ ਕਹਿੰਦੇ ਪਾਣੀ ਲਾਉਣ ਦੀ ਪ੍ਰਕਿਰਿਆ ਵੀ ਇਸ ਦੇ ਇਹਨਾਂ ਨੂੰ ਇੱਕ ਪਾਈਪਾਂ ਰਾਹੀਂ ਦਿੱਤਾ ਜਾਂਦਾ ਹੈ?
ਹਾਂਜੀ, ਇਹ ਮਤਲਬ ਜਿਵੇਂ ਆਪਾਂ ਖੁੱਲ੍ਹਾ ਪਾਣੀ ਕਣਕ ਝੋਨੇ ਲਾਉਂਦੇ, ਉਸ ਤਰ੍ਹਾਂ ਨਹੀਂ ਇਹਨਾਂ ਨੂੰ ਪਾਣੀ ਲੱਗਦਾ ਹੈਗਾ। ਡਰਿਪ ਸਿਸਟਮ ਰਾਹੀਂ ਇਸ ਨੂੰ ਪਾਣੀ ਲੱਗਦਾ, ਜਾਣੀ ਕਿ ਡਰਿਪ ਦਾ ਮਤਲਬ ਕਹਿਣ ਦਾ ਬੂੰਦਾਂ ਰਾਹੀਂ ਪਾਣੀ। ਗਰਮੀ ਦੇ ਵਿੱਚ ਤਾਂ ਚਲੋ ਠੀਕ ਹੈ, ਆਪਾਂ ਵੀ ਥੋੜ੍ਹਾ ਜਿਹਾ ਫੁਹਾਰਾ ਸਿਸਟਮ ਲਗਾਉਂਦੇ ਹਾਂ, ਉਹਦੇ ਨਾਲ ਪਾਣੀ ਦਿੰਦੇ ਹਾਂ। ਮੁੜ ਕੇ ਜਦੋਂ ਮਲਚ ਕਰਦੇ ਹਾਂ, ਫੁਹਾਰਾ ਸਿਸਟਮ ਹਟਾ ਦਿੱਤਾ ਜਾਂਦਾ, ਥੋੜ੍ਹੀ ਠੰਡ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨੂੰ 5-6 ਦਿਨਾਂ ਬਾਅਦ ਪਾਣੀ ਦੇਣਾ ਪੈਂਦਾ, ਉਹ ਡਰਿਪ ਰਾਹੀਂ ਦਿੱਤਾ ਜਾਂਦਾ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਕਿਤੇ ਪਾਣੀ ਜ਼ਿਆਦਾ ਨਾ ਹੋ ਜੇ, ਕਿਤੇ ਪਾਣੀ ਘੱਟ ਨਾ ਹੋ ਜੇ। ਮਤਲਬ ਸਮੇਂ-ਸਮੇਂ 'ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਸ ਨੂੰ ਚੈੱਕ ਕਰਦੇ ਰਹਿਣਾ ਪੈਂਦਾ।
ਤੁਸੀਂ ਕਿੰਨੀ ਜ਼ਮੀਨ ਦੇ ਵਿੱਚ ਖੇਤੀ ਕਰ ਰਹੇ ਹੋ ਤੇ ਇਹਦੀ ਮਾਰਕੀਟਿੰਗ ਦਾ ਸਿਸਟਮ ਕੀ ਹੈ ਜੀ?
ਅਸੀਂ 4 ਕਨਾਲਾਂ ਤੋਂ ਸ਼ੁਰੂ ਕੀਤਾ ਸੀਗਾ ਜੀ ਅਤੇ ਹੁਣ ਅਸੀਂ 1.5 ਏਕੜ ਦੇ ਵਿੱਚ ਲਾਈ ਹੋਈ ਹੈ ਅਤੇ ਮਾਰਕੀਟਿੰਗ ਦਾ ਸਾਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਸਾਨੂੰ ਕੋਈ ਪਹਿਲੇ ਸਾਲ ਸਾਨੂੰ ਕੋਈ ਸਮਝ ਨਹੀਂ ਸੀ ਮਾਰਕੀਟ ਕਿਵੇਂ ਕਰਨੀ ਹੈ, ਪਰ ਪਹਿਲੇ ਸਾਲ ਚਲੋ ਜਿਵੇਂ ਵੀ ਹੋਇਆ ਅਤੇ ਮਤਲਬ ਕੀਤੀ ਮਾਰਕੀਟਿੰਗ। ਹੁਣ ਸਾਨੂੰ ਨਹੀਂ ਕੋਈ ਪ੍ਰੋਬਲਮ ਆਈ ਵੀ ਹੁਣ ਸਾਨੂੰ ਵਧੀਆ ਲੱਗਦਾ। ਅਸੀਂ ਫਿਰੋਜ਼ਪੁਰ ਅਤੇ ਫਰੀਦਕੋਟ ਸਪਲਾਈ ਕਰਦੇ ਹਾਂ ਅਤੇ ਉੱਥੇ ਆੜ੍ਹਤੀਆਂ ਨੂੰ ਅਸੀਂ ਦਿੰਦੇ ਹੈਗੇ ਹਾਂ, ਉਹ ਆੜ੍ਹਤੀਏ 8 ਦਿਨਾਂ ਬਾਅਦ ਸਾਨੂੰ ਪੇਮੈਂਟ ਕਰ ਦਿੰਦੇ ਆ।
ਲੋਕ ਵੀ ਲੈ ਕੇ ਜਾਂਦੇ?
ਹਾਂਜੀ, ਸਮੇਂ-ਸਮੇਂ 'ਤੇ ਜਿਵੇਂ ਕਹਿ ਲਓ ਡਾਕਟਰ ਕਹਿ ਲਓ, ਮਾਸਟਰ ਕਹਿ ਲਓ, ਅਤੇ ਮਤਲਬ ਉਹ ਉੱਥੇ ਫੋਨ ਕਰ ਦਿੰਦੇ ਆ ਅਤੇ ਫਿਰ ਆ ਕੇ ਇੱਥੋਂ ਆਪਣੇ ਖੇਤੋਂ ਹੀ ਲੈ ਜਾਂਦੇ ਆ।
ਕਿਸ ਰੇਟ ਵਿਕਦੀ ਹੈ ਜੀ ਇਹ?
ਮਤਲਬ ਹੁਣ ਤਾਂ ਜੇ ਨਵੰਬਰ ਦੇ ਵਿੱਚ ਲੈ ਕੇ ਜਾਣੀ ਹੋਵੇ ਤਾਂ ਆਪਣੀ 600 ਰੁਪਏ ਟਰੇ ਜਾਈ ਜਾਂਦੀ ਹੈ ਜੀ। ਫਿਰ ਦਸੰਬਰ ਦੇ ਵਿੱਚ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ। ਬਸ ਸਮੇਂ-ਸਮੇਂ 'ਤੇ ਮਾਰਕੀਟਿੰਗ ਹੋ ਜਾਂਦੀ।
ਹੋਰ ਮਹਿਲਾਵਾਂ ਨੂੰ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਾਡੀ ਤਾਂ ਵੀਰੇ ਇਹੀ ਰਾਏ ਹੈ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਕੰਮ ਕਰਨਾ ਚਾਹੀਦਾ ਇਸ ਤਰ੍ਹਾਂ ਦਾ, ਜਿਵੇਂ ਕਿ ਫੁੱਲਾਂ ਦੀ ਖੇਤੀ ਹੋ ਗਈ, ਸਬਜ਼ੀ ਹੋ ਗਈ, ਸਟ੍ਰੋਬੇਰੀ ਦੀ ਖੇਤੀ ਹੋ ਗਈ, ਬਾਗਾਂ ਦਾ ਕੰਮ ਹੋ ਗਿਆ, ਕਿਉਂਕਿ ਲੇਡੀਜ਼ ਵੀ ਨਾਲ ਕਰਨਗੀਆਂ, ਉਹਨਾਂ ਨੂੰ ਵੀ ਵਧੀਆ ਲੱਗਦਾ। ਪਹਿਲਾਂ ਦਾ ਟਾਈਮ ਸੀ ਜੋ ਮਤਲਬ ਨਰਮੇ ਵਗੈਰਾ ਦੀ ਖੇਤੀ ਹੁੰਦੀ ਸੀ, ਲੇਡੀਜ਼ ਬਹੁਤ ਖੇਤਾਂ ਦੇ ਵਿੱਚ ਜਾਂਦੇ ਸੀਗੇ। ਉਸ ਤੋਂ ਬਾਅਦ ਨਰਮੇ ਦੀ ਖੇਤੀ ਹੌਲੀ ਹੌਲੀ ਅਲੋਪ ਹੋਣ ਨਾਲ ਝੋਨੇ ਦੀ ਖੇਤੀ ਆਉਣ ਨਾਲ ਜਿਹੜੀਆਂ ਲੇਡੀਜ਼ ਸੀ ਸਾਰੀਆਂ ਦਾ ਕੰਮ ਜਾਣੀ ਕਿ ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਖੇਤਾਂ 'ਚ ਜਾਣਾ ਬੰਦ ਹੋ ਚੁੱਕਿਆ ਸੀਗਾ, ਘਰੇ ਰਹਿਣ ਲੱਗ ਗਏ ਸੀ। ਹੁਣ ਜਿਵੇਂ ਆਪਾਂ ਖੇਤੀ ਫਸਲ ਵਿੱਚ ਵਿਭਿੰਨਤਾ ਲਿਆਵਾਂਗੇ, ਅਲੱਗ ਹਟ ਕੇ ਖੇਤੀ ਕਰਾਂਗੇ, ਤਾਂ ਔਰਤਾਂ ਵੀ ਸਾਰੀਆਂ ਖੇਤਾਂ ਵਿੱਚ ਆਉਣੀਆਂ ਸ਼ੁਰੂ ਹੋਣਗੀਆਂ।
ਕੋਈ ਘਰ ਪੱਖੋਂ ਕੋਈ ਸਮੱਸਿਆ ਦਾ ਕਦੇ ਕੋਈ ਸਾਹਮਣਾ ਹੋਇਆ ਨਾ ਪਿਆ ਹੋਵੇ, ਕਿਸੇ ਨੇ ਕਿਹਾ ਹੋਵੇ ਕੋਈ ਵੀ ਨਹੀਂ ਆਪਾਂ ਇਹ ਕੰਮ?
ਨਹੀਂ ਨਹੀਂ, ਕੋਈ ਨਾ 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 ਨਾ, ਕੋਈ ਪ੍ਰੋਬਲਮ ਨਹੀਂ ਆਈ ਵੀਰੇ। ਸਵੇਰੇ ਆ ਜਾਈਦਾ ਹੈਗਾ, ਕਈ ਵਾਰੀ ਨਹੀਂ ਮਤਲਬ ਲੱਗਦਾ ਹੈਗਾ ਟਾਈਮ ਵੀ ਥੋੜ੍ਹਾ ਜਿਹਾ ਲੇਟ ਹੋ ਜਾਈਦਾ, ਮੰਮੀ ਸਾਰੇ ਘਰੇ ਸਾਰਾ ਕਰ ਲੈਂਦੇ ਆ। ਕਰ
ਸ਼ੁਰੂਆਤੀ ਦੌਰ ਤੇ ਕਹਿੰਦੇ ਵੀ ਮਤਲਬ ਲੋਕ ਕਹਿੰਦੇ ਸੀਗੇ ਵੀ ਕਿੱਥੇ ਔਰਤਾਂ ਇਹ ਕੰਮ ਕਰਨ।
ਹਾਂ, ਇਹ ਤਾਂ ਫਿਰ ਕੋਈ ਵੀ ਕਾਰੋਬਾਰ ਆਪਾਂ ਸ਼ੁਰੂ ਕਰਦੇ ਵੀਰੇ, ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਉਂਦੀ ਹੈਗੀ ਹੈ। ਮਤਲਬ ਸਾਰਿਆਂ ਨੂੰ ਲੱਗਣਾ ਵੀ ਕਿਸ ਤਰ੍ਹਾਂ ਤੁਸੀਂ ਖੇਤਾਂ ਵਿੱਚ ਆਈ ਜਾਂਦੇ ਹੋ, ਤੁਹਾਡੇ ਕੋਲ ਸਭ ਕੁਛ ਹੈਗਾ, ਤੁਸੀਂ ਕਿਉਂ ਖੇਤਾਂ ਵਿੱਚ ਜਾਂਦੇ? ਇਹ ਨਹੀਂ ਗੱਲ ਸਾਨੂੰ ਨਹੀਂ ਬਿਲਕੁਲ ਵੀ ਫੀਲ ਹੁੰਦੀ ਗੀ, ਨਾ ਮੇਰੇ ਸਰਦਾਰ ਜੀ ਨੂੰ ਹੁੰਦੀ ਹੈ, ਨਾ ਸਾਡੀ ਫੈਮਿਲੀ ਨੂੰ ਹੁੰਦੀ ਹੈ। ਸਾਨੂੰ ਨਹੀਂ ਲੱਗਦਾ, ਸਾਨੂੰ ਖੇਤ ਕੰਮ ਕਰਕੇ ਬਹੁਤ ਵਧੀਆ ਲੱਗਦਾ।
ਮੇਰਾ ਨਾਮ ਹੈ ਪ੍ਰਦੀਪ ਸਿੰਘ ਬਰਾੜ, ਪਿੰਡ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ। ਹਾਂਜੀ, ਜਦੋਂ ਨਵੀਂ ਖੇਤੀ ਹੁੰਦੀ ਹੈ ਬਾਈ ਜੀ, ਔਕੜਾਂ ਤਾਂ ਸਾਹਮਣਾ ਕਰਨਾ ਪੈਂਦਾ ਹੈ। ਇੱਕ ਤਾਂ ਸੰਦੇ ਨਹੀਂ ਹੁੰਦੇ ਆਪਣੇ ਕੋਲੇ ਨਵੀਂ ਖੇਤੀ ਵਾਸਤੇ, ਅਤੇ ਦੂਜਾ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਮਿਲ ਬਹਿ ਕੇ ਪੁੱਛਣਾ ਪੈਂਦਾ ਬਈ ਆਪਾਂ ਇੰਨੀ ਮਹਿੰਗੀ ਖੇਤੀ ਹੈ, ਸਟੋਬਰੀ ਦੀ ਖੇਤੀ ਹੈ, ਅਤੇ ਬਈ ਮੇਰਾ ਸਾਥ ਦਿਓਗੇ ਤਾਂ ਮੈਂ ਵੀ ਆਪਾਂ ਸ਼ੁਰੂ ਕਰੀਏ। ਅਤੇ ਪਰਿਵਾਰ ਨੇ ਸਾਥ ਦਿੱਤਾ ਅਤੇ ਅਸੀਂ ਸ਼ੁਰੂ ਕੀਤੀ ਅਤੇ ਹੁਣ ਸਾਨੂੰ ਬਹੁਤ ਵਧੀਆ ਮੁਨਾਫਾ।
ਕਿੰਨੀ ਇਨਵੈਸਟਮੈਂਟ ਕੀਤੀ ਸੀਗੀ ਤੇ ਕਿੰਨਾ ਕੁ ਮੁਨਾਫਾ ਹੋ ਰਿਹਾ ਇਹਦੇ ਵਿੱਚ?
ਇਹ ਜੇ ਦੇਖਿਆ ਜਾਵੇ ਤਾਂ ਇਹ ਪਹਿਲੀ ਵਾਰ ਜੇ ਆਪਾਂ 1 ਏਕੜ 'ਤੇ ਖੇਤੀ ਕਰਦੇ ਹਾਂ 8 ਕਨਾਲਾਂ ਦੀ, ਅਤੇ ਤਕਰੀਬਨ 7 ਕੁ ਲੱਖ ਰੁਪਈਆ ਲੱਗ ਜਾਂਦਾ ਹੈ। ਅਤੇ ਉਹਦੇ ਵਿੱਚ ਕੀ ਡਰਿਪ ਸਿਸਟਮ ਵਿੱਚ ਆਉਂਦਾ ਅਤੇ ਬਾਕੀ ਹੋਰ ਵੀ ਜੋ ਸਮਾਨ ਵਿੱਚ ਆਉਂਦਾ ਉਹ 7 ਲੱਖ ਦੇ ਵਿੱਚ ਆ ਜਾਂਦਾ। ਅਤੇ ਉਹ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਖੇਤੀ ਕਰੀ ਜਾਂਦੇ ਹਾਂ ਅਤੇ ਫਿਰ 1,50,000 ਰੁਪਈਏ ਦਾ ਘੱਟ ਨਾਲ ਸਰ ਜਾਂਦਾ, ਕਿਉਂ ਡਰਿਪ ਵਗੈਰਾ ਜਾਂ ਇਹ ਆਪਣੇ ਕੋਲ ਪੁਰਾਣਾ ਹੁੰਦਾ ਹੈ।
ਕਿੰਨੀ ਕੁ ਹੁਣ ਤੁਸੀਂ ਕਮਾਈ ਕਰ ਲੈਂਦੇ ਇਹਦੇ ਤੇ?
ਇਹ ਜੇ ਵੇਖਿਆ ਜਾਵੇ ਜੀ ਹੈਗਾ 6 ਤੋਂ 6.5 ਲੱਖ ਤੋਂ ਲੈ ਕੇ 6 ਲੱਖ ਤੋਂ 6.5 ਲੱਖ ਤੋਂ ਖਰਚਾ ਆ ਜਾਂਦਾ ਅਤੇ 10 ਕੁ ਲੱਖ ਦੀ ਆਮਦਨ ਹੁੰਦੀ ਹੈ ਇੱਕ ਏਕੜ।
ਤੇ ਇਸ ਤੋਂ ਇਲਾਵਾ ਮਤਲਬ ਤੁਸੀਂ ਇਹਨੂੰ ਲਾਉਣ ਦਾ ਤਰੀਕਾ ਕੀ ਹੈ, ਕਿੱਥੋਂ ਇਹਦੇ ਬੂਟੇ ਲੈਂਦੇ ਹੋ ਤੇ ਕਿਸ ਤਰ੍ਹਾਂ ਇਹ ਤਿਆਰ ਹੁੰਦੀ ਹੈ?
ਇਹ ਜੀ ਸਤੰਬਰ ਦੇ ਮਹੀਨੇ ਪੂਨੇ ਤੋਂ ਲਿਆਂਦੇ ਜਾਂਦੇ ਬੂਟੇ, ਅਤੇ ਪਿੱਛੋਂ ਉਹ ਆਉਂਦੇ ਆ ਜਿਵੇਂ ਇਟਲੀ ਤੋਂ, ਕੈਨੇਡਾ ਤੋਂ, ਪੂਨੇ ਵਗੈਰਾ ਆ ਜਾਂਦੇ ਆ, ਮਹਾਰਾਸ਼ਟਰ। ਉੱਥੇ ਮਦਰ ਪਲਾਂਟ ਆਉਂਦੇ ਆ, ਮਦਰ ਪਲਾਂਟ ਤੋਂ ਜਾਂ ਅੱਗੇ ਜਿਹੜੇ ਬੱਚੇ ਹੁੰਦੇ ਆ ਉਹ ਆਪਾਂ ਨੂੰ ਕੱਪਾਂ ਦੇ ਵਿੱਚ ਉਹਨਾਂ ਨੇ ਤਿਆਰ ਕਰਕੇ ਦਿੱਤੇ ਹੁੰਦੇ ਆ, ਉੱਥੋਂ ਲਿਆ ਕੇ ਅਤੇ ਇੱਥੇ ਆਪਾਂ ਲਾ ਦਿੰਦੇ ਹਾਂ। ਹਾਂਜੀ।
ਇਹ ਕਹਿੰਦੇ ਵੀ ਇਹਦੀ ਸਾਂਭ ਸੰਭਾਲ ਬਹੁਤ ਰੱਖਣੀ ਪੈਂਦੀ ਹੈ ਤੇ ਇਹਨੂੰ ਪਾਣੀ ਦਾ ਸਿਸਟਮ ਦਾ ਵੀ ਤੇ ਇਹਨੂੰ ਮਤਲਬ ਪਾਈਪਾਂ ਰਾਹੀਂ ਦੇਣਾ ਪੈਂਦਾ ਹੈ, ਖੁੱਲ੍ਹਾ ਪਾਣੀ ਨਹੀਂ। ਇਹ ਕਿਸ ਤਰ੍ਹਾਂ ਦਾ ਸਿਸਟਮ ਹੈ?
ਹਾਂਜੀ, ਇਹ ਜਦੋਂ ਬਾਈ ਸਤੰਬਰ ਦੇ ਮਹੀਨੇ ਉੱਥੋਂ ਲੈ ਕੇ ਆਈਦੇ ਆ, ਆਪਣੇ ਪੰਜਾਬ ਦੇ ਵਿੱਚ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਉਸ ਟਾਈਮ ਇਹਦੇ 'ਤੇ ਫੁਹਾਰਾ ਸਿਸਟਮ ਵੀ ਲਾਇਆ ਜਾਂਦਾ, ਫੁਹਾਰਿਆਂ ਦੇ ਰਾਹੀਂ ਇਹਦੀ ਖੇਤੀ ਹੁੰਦੀ ਹੈ ਅਤੇ ਇਹ ਦਿਨ ਦੇ ਵਿੱਚ 2, 3, 4 ਵਾਰੀ ਫੁਹਾਰੇ ਚਲਾਉਣੇ ਪੈਂਦੇ ਆ। ਜੇ ਲਾਈਟ ਨਾ ਹੋਵੇ ਤਾਂ ਜਨਰੇਟਰ ਵੀ ਚਲਾਉਣਾ ਪੈਂਦਾ। ਅਤੇ ਇੱਥੇ ਬੂਟੇ ਲਿਆ ਕੇ ਲਾ ਲਈਦੇ ਆ ਅਤੇ ਉਸ ਤੋਂ ਬਾਅਦ ਜਿੰਨੇ ਬੂਟੇ ਚੱਲ ਪੈਂਦੇ ਆ, ਕੁਛ ਬੂਟੇ ਮਰ ਵੀ ਜਾਂਦੇ ਆ, ਵਧੀਆ ਹੋ ਜਾਂਦੇ ਬੂਟੇ।
ਸਰਕਾਰ ਕਹਿੰਦੀ ਹੈ ਵੀ ਕਿਸਾਨਾਂ ਨੂੰ ਫਸਲੀ ਵਿਭਿੰਨਤਾ ਹੋਣੀ ਚਾਹੀਦੀ ਹੈ। ਇਹ ਸਰਕਾਰ ਮਤਲਬ ਫਸਲੀ ਵਿਭਿੰਨਤਾ ਵੱਲ ਕਿਸਾਨ ਜਾਣ। ਕੀ ਇਸ ਖੇਤੀ ਬਾਰੇ ਸਰਕਾਰ ਵੱਲੋਂ ਤੁਹਾਨੂੰ ਕੋਈ ਕਿਸੇ ਕਿਸਮ ਦੀ ਕੋਈ ਸਬਸਿਡੀ ਵਗੈਰਾ ਕੋਈ ਮਿਲੀ ਹੈ?
ਹਾਂਜੀ, ਸਰਕਾਰ ਨੂੰ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਜੇ ਆਪਾਂ ਕਿਹਾ ਜਾਂਦਾ ਵੀ ਕਣਕ ਝੋਨੇ ਨੂੰ ਜਾਂ ਮੂੰਗੀ ਦੀ ਫਸਲ ਤੋਂ ਵਿਭਿੰਨਤਾ ਲਿਆਓ, ਜੇ ਆਪਾਂ ਸਬਜ਼ੀਆਂ ਵਗੈਰਾ ਲਾਉਂਦੇ ਹਾਂ ਜਾਂ ਕੋਈ ਹੋਰ ਮਹਿੰਗੀ ਫਸਲ ਕਰਦੇ ਹਾਂ, ਉਹਦੇ ਪੌਦੇ ਬਹੁਤ ਮਹਿੰਗੇ ਆਉਂਦੇ ਆ। ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ ਪੰਜਾਬ ਦੇ ਵਿੱਚ ਬੂਟੇ ਸਰਕਾਰ ਪੈਦਾ ਕਰਕੇ ਦੇਵੇ ਅਤੇ ਹਰ ਕਿਸਾਨ ਲਾਵੇ ਅਤੇ ਆਪਦਾ ਜੀਵਨ ਖੁਸ਼ਹਾਲ ਕਰੇ।
ਇਹਦੇ 'ਚ ਇੱਦਾਂ ਜੀ ਵੀ ਹੁਣ ਸਰਕਾਰਾਂ ਦਾ ਪੂਰਾ ਜ਼ੋਰ ਆ ਤੇ ਸਮੇਂ ਦੀ ਵੀ ਲੋੜ ਆ ਵੀ ਆਪਾਂ ਕਿਸਾਨੀ ਨੂੰ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ 'ਚੋਂ ਕੱਢੀਏ, ਜਿਹੜਾ ਆਪਣਾ ਪਾਣੀ ਡੂੰਘਾ ਹੋਈ ਜਾਂਦਾ, ਮਤਲਬ ਮਿੱਟੀ ਪਲੀਤ ਹੋਈ ਜਾਂਦੀ, ਉਹਨੂੰ ਬਚਾਈਏ। ਸੋ ਇਸ ਕਰਕੇ ਬਾਗਬਾਨੀ ਮਹਿਕਮਾ ਜਿਹੜਾ ਉਹਦੀ ਇਹੀ ਕੋਸ਼ਿਸ਼ ਹੈ ਵੀ ਜੋ ਇਹ ਵੱਧ ਤੋਂ ਵੱਧ ਕਿਸਾਨਾਂ ਨੂੰ ਬਾਗਬਾਨੀ ਵੱਲ ਪ੍ਰੇਰਿਤ ਕਰੀਏ। ਜਿਹੜੀ ਗੱਲ ਤੁਸੀਂ ਕੀਤੀ ਆ ਸਟ੍ਰਾਬੇਰੀ ਦੀ ਕਰਦੇ ਹੋ, ਇਹਦੀ ਟ੍ਰੇਨਿੰਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਰਹਿੰਦੀ ਹੈ ਜੀ, ਤੇ ਸਬਸਿਡੀ ਇਹਦੇ ਤੇ 1 ਏਕੜ ਤੇ ਕੌਮੀ ਬਾਗਬਾਨੀ ਮਿਸ਼ਨ ਅਧੀਨ 44,800 ਰੁਪਏ ਅਸੀਂ ਦਿੰਦੇ ਹਾਂ।
ਕਿਵੇਂ ਕਾਮਯਾਬ ਹੈ ਇੱਥੇ ਇਸ ਪੰਜਾਬ 'ਚ?
ਹਾਂਜੀ, ਕਾਮਯਾਬ ਹੈ ਜੀ। ਸਾਡੇ ਸਾਦਿਕ ਏਰੀਏ ਦੇ ਮਾਨੀ ਸਿੰਘ ਵਾਲਾ ਪਿੰਡ ਹੈ, ਜਿੱਥੇ ਇਹ ਫਾਰਮਰ ਪ੍ਰਦੀਪ ਸਿੰਘ ਕਰ ਰਿਹਾ। ਹੁਣ ਉਹਨਾਂ ਨੇ ਆਪਦੀ ਵਾਈਫ ਦੇ ਨਾਮ ਤੇ ਵੀ ਕੀਤਾ ਤੇ ਇਹਦਾ 13 ਕੁ ਲੱਖ ਰੁਪਈਆ ਇਹਦੇ ਤੇ ਮਤਲਬ ਵੀ ਇਹਦੀ ਪੈਦਾਵਾਰ ਹੋ ਜਾਂਦੀ ਹੈ 1 ਏਕੜ ਦੀ ਫਸਲ ਦੀ, ਤੇ ਤਕਰੀਬਨ 7 ਕੁ ਲੱਖ ਰੁਪਇਆ ਖਰਚਾ ਆਉਂਦਾ, 6 6.5 ਲੱਖ ਰੁਪਇਆ ਪ੍ਰਤੀ ਏਕੜ ਉਹ ਬਚਾ ਰਿਹਾ।